ਹਰ ਅਗਮ ਅਗਾਹੁ ਅਗਾਧ ਨਿਰਾਲਾ, ਮਿਲ ਗਏ ਰੰਗ ਲੀਨਾ ਏ।
ਦੇ ਮੈਦਾਨ ਵਿੱਚ ਇੱਕ ਪਾਸੇ 10 ਲੱਖ ਮੁਗਲਾਂ ਦੀ ਫੌਜ ਹੈ ਤੇ ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ 40 ਸਿੰਘ ਭੁੱਖਣ ਭਾਣੇ ਲੜ ਰਹੇ ਨੇ। ਦਸ਼ਮੇਸ਼ ਪਿਤਾ ਆਪਣੇ ਪੁੱਤਰਾਂ ਨੂੰ ਜੰਗ ਵਿੱਚ ਸ਼ਹੀਦ ਹੋਣ ਲਈ ਥਾਪੜਾ ਦੇ ਕੇ ਇਉਂ ਤੋਰਦੇ ਨੇ।
ਕੈਸਾ ਜੇਰਾ ਹੋਣਾ ਮੇਰੇ ਪਿਤਾ ਦਸ਼ਮੇਸ਼ ਦਾ, ਦਿੰਦੇ ਨੇ ਸ਼ਹੀਦੀ ਪੁੱਤ ਅੱਖੀਂ ਪਿਆ ਵੇਖਦਾ। ਕੀਤੇ ਤੀਰਾਂ ਨੇ ਪੁੱਤਾਂ ਦੇ ਸੀਨੇ ਮੋਰੇ, ਖੜਾ ਚਮਕੌਰ ਦੀ ਗੜ੍ਹੀ।
ਪੁੱਤ ਵਾਰ ਕੇ ਕਲਗੀਆਂ ਵਾਲੇ ਨੇ, ਕਲਗੀਆਂ ਵਾਲੇ ਨੇ, ਪੰਥ ਦੀਆਂ ਸੁੱਖਾਂ ਮੰਗੀਆਂ। ਪੁੱਤ ਵਾਰ ਕੇ ਕਲਗੀਆਂ ਵਾਲੇ ਨੇ, ਪੰਥ ਦੀਆਂ ਸੁੱਖਾਂ ਮੰਗੀਆਂ।
ਤੈਨੂੰ ਨੈਟ ਤੇ ਪਾ ਦੇਣਾ। ਕੋਈ ਨਹੀਂ, ਇੱਥੇ ਪੰਛੀ ਵੀ ਆਏ ਆ।
ਉਹ ਚੱਪਲਾਂ ਤਾਂ ਲਾਹ ਦੋ ਬਈ ਯਾਰ।
ਚੱਪਲਾਂ ਲਾਓ ਓਏ, ਇੱਧਰ ਇੱਥੇ ਲਾ।
ਲੋਨੀ ਚੱਪਲਾਂ ਲਾ।
ਉਹ ਤਾਂ ਗਰਮ ਪਾ ਲਿਆ ਪਾਣੀ।
ਬਾਬਾ ਮਗਰ ਹੀ।
ਭੱਜ ਕੇ ਚੱਕ ਲਿਆ।
ਸਿੰਘ ਜੀ ਵਰਗਾ।
ਸਾਹਿਬ ਦੀ ਧਰਤੀ ਤੇ ਗੁਜ਼ਾਰੇ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਜਦੋਂ ਸਤਿਗੁਰਾਂ ਨੇ ਅਵਤਾਰ ਧਾਰਿਆ ਤੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਦੋਂ ਅਸਾਮ, ਮਾਤਾ ਗੁਜਰ ਕੌਰ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਤਾ, ਉਹਨਾਂ ਨੂੰ ਸੁਨੇਹਾ।
ਹਾਂਜੀ, ਜੋ ਅੱਜ ਨਗਰ ਕੀਰਤਨ ਇੱਥੇ ਨਿਕਾਲਿਆ ਗਿਆ, ਕੀ ਕਹਿਣਾ ਉਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਤੇ ਬਹੁਤ ਹੀ ਉਤਸ਼ਾਹ ਨਾਲ ਅੱਜ ਦਾ ਜਿਹੜਾ ਨਗਰ ਕੀਰਤਨ ਜਾਂ ਆਪਾਂ ਨਗਰ ਕੀਰਤਨ ਸਮਾਗਮ ਹੋ ਰਿਹਾ। ਤੇ ਜਿੰਨੇ ਵੀ ਸਾਡੇ ਨੌਜਵਾਨ ਮੁੰਡੇ ਆ, ਸਾਡੀਆਂ ਬੀਬੀਆਂ ਭੈਣਾਂ, ਸਾਡੇ ਬਜ਼ੁਰਗ ਆ, ਸਾਡੇ ਭਰਾ ਹਨਾ, ਸੁਬਾਹ ਤੋਂ ਹੀ ਸੇਵਾ ਦੂਜਾ ਨਿਭਾ ਰਹੇ ਆ ਤੇ ਸਾਰੇ ਹੀ ਸੰਗਤ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖ ਕੇ ਪੱਕਾ ਨੰਬਰ 1 ਦੀ ਸਮੂਹ ਪ੍ਰਬੰਧਕ ਕਮੇਟੀ ਅਤੇ ਸਮੂਹ ਪਿੰਡ ਦੀ ਸਾਧ ਸੰਗਤ ਵੱਲੋਂ ਨਗਰ ਕੀਰਤਨ ਸਜਾਏ ਗਏ ਹੈ, ਜੋ ਕਿ ਪੱਕਾ ਨੰਬਰ 1 ਤੋਂ ਚੱਲ ਕੇ ਪੱਕਾ ਨੰਬਰ 2, ਪੱਕਾ ਨੰਬਰ 3, ਪੱਕਾ ਨੰਬਰ 4 ਤੋਂ ਹੁੰਦੇ ਹੋਏ ਇਸ ਟਾਈਮ ਸ਼ਾਮ ਦਾ ਪੜਾਅ ਨਗਰ ਕੀਰਤਨ ਦਾ ਪੱਕਾ ਨੰਬਰ 2 ਬਾਬਾ ਜੀਵਨ ਸਿੰਘ ਗੁਰਦੁਆਰਾ ਵਿਖੇ ਕੀਤਾ ਗਿਆ ਔਰ ਇੱਥੋਂ ਦੀਆਂ ਸੰਗਤਾਂ ਨੇ, ਗੁਰੂ ਮਹਾਰਾਜ ਦੀਆਂ ਜੋ ਸੰਗਤਾਂ ਨਾਲ ਚੱਲ ਕੇ ਆਈਆਂ, ਉਹਨਾਂ ਵਾਸਤੇ ਲੰਗਰ ਪਾਣੀ ਤਿਆਰ ਕੀਤਾ ਗਿਆ ਹੈ। ਉਸ ਵਾਸਤੇ ਹੁਣ ਜਿਹੜਾ ਪੜਾਅ ਹੈ, ਇਹ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ ਵਿਖੇ ਕੀਤਾ ਗਿਆ। ਸਮੂਹ ਸੰਗਤਾਂ ਨੂੰ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਜੋ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ, ਕੀ ਕਹਿਣਾ ਇਸ ਬਾਰੇ?
ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਕੱਲਾ ਇੱਥੇ ਨਹੀਂ, ਦੇਸ਼ ਦੇ ਕੋਨੇ-ਕੋਨੇ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਸੰਗਤਾਂ ਮਨਾ ਰਹੀਆਂ ਤੇ ਅੱਜ ਪੱਕਾ ਨੰਬਰ 1 ਦੀ ਸਮੁੱਚੀ ਹੀ ਸੰਗਤ ਪ੍ਰਬੰਧਕਾਂ ਦੇ ਸਹਿਯੋਗ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਨਮਾਈ ਹੇਠ ਅੰਮ੍ਰਿਤ ਵੇਲੇ ਤੋਂ ਅਰਦਾਸ ਕਰਕੇ ਨਗਰ ਕੀਰਤਨ ਦੀ ਆਰੰਭਤਾ ਹੋਈ ਸੀ। ਪਿੰਡ ਪੱਕਾ ਨੰਬਰ 1 ਤੋਂ ਪੱਕਾ ਨੰਬਰ 2, ਪੱਕਾ ਨੰਬਰ 3 ਵਿੱਚ ਦੀ ਹੁੰਦਾ ਹੋਇਆ ਪੱਕਾ ਨੰਬਰ 4 ਵਿਖੇ ਪਹੁੰਚ ਕੇ ਉਸ ਤੋਂ ਉਪਰੰਤ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਪਵਿੱਤਰ ਅਸਥਾਨ ਤੋਂ ਹੋ ਕੇ ਹੁਣ ਇਸ ਵਕਤ ਜਿਹੜਾ ਸਮਾਪਤੀ ਵੱਲ ਵਧ ਰਿਹਾ ਜੀ।
ਹਾਂਜੀ ਬਾਬਾ ਜੀ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਇਹੀ ਹੈ, ਵੇਖੋ ਜੇ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਨੇ ਆਪਣੇ ਜ਼ਿੰਦਗੀ ਦੇ ਵਿੱਚ ਜਿਹੜੀਆਂ 14 ਜੰਗਾਂ ਲੜੀਆਂ ਨੇ ਔਰ ਉਹਨਾਂ ਦੇ ਸਾਹਿਬਜ਼ਾਦਿਆਂ ਦੀ ਤੇ ਪਰਿਵਾਰ ਦੀ ਜਿਹੜੀ ਵੱਡੀ ਸ਼ਹਾਦਤ ਹੈ, ਲਾਸਾਨੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਸਿੱਖ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਵੀ ਸਿੱਖੀ ਸਰੂਪ ਵਿੱਚ ਆਓ ਔਰ ਅੰਮ੍ਰਿਤਧਾਰੀ ਹੋ ਕੇ ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਵਾਲੇ ਬਣੋ। ਸੋ ਇਹੋ ਜਿਹੇ ਜਿਹੜੇ ਧਰਮ ਦੇ ਕਾਰਜ ਹੁੰਦੇ ਰਹਿਣ, ਇੰਨੀਆਂ ਬੇਨਤੀਆਂ। ਵਾਹਿਗੁਰੂ। ਅਤੇ ਨਾਲ ਹੀ ਮੈਂ ਸਮੁੱਚੀ ਸੰਗਤ ਨੂੰ, ਸਮੁੱਚੀ ਸਿੱਖ ਕੌਮ ਨੂੰ, ਸਮੁੱਚੀ ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਵੀ ਪ੍ਰਕਾਸ਼ ਪੁਰਬ ਜੀ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।